ਮੇਰਾ 16 ਸਾਲਾਂ ਦਾ ਭਾਣਜਾ ਰੋਜ਼ ਮੇਰੇ ਨਾਲ ਅਜੀਬ-ਅਜੀਬ ਗੱਲਾਂ ਕਰਦਾ ਤੇ ਕਹਿੰਦਾ ਕਿ ਮਾਮੀ, ਮੈਂ ਤੁਹਾਡੀ ਘੋੜੀ ਦੀ ਸਵਾਰੀ ਕਰਨੀ ਆ। ਮੈਂ ਉਸ ਦੀਆਂ ਗੱਲਾਂ ਸੁਣ ਕੇ ਦੰਗ ਰਹਿ ਜਾਂਦੀ ਤੇ ਫਿਰ ਹੱਸ ਕੇ ਟਾਲ ਦਿੰਦੀ। ਪਰ ਹੁਣ ਉਸ ਦਾ ਰੋਜ਼ ਦਾ ਇਹੀ ਕਿੱਸਾ ਸੀ। ਮੇਰਾ ਘਰ ਵਾਲਾ ਮੈਨੂੰ ਛੱਡ ਕੇ ਵਿਦੇਸ਼ ਗਿਆ ਸੀ, ਜਿਸ ਕਰਕੇ ਮੇਰਾ ਮਨ ਵੀ ਆਪਣੇ ਭਾਣਜੇ ਨਾਲ ਕਾਲੀ ਘੋੜੀ ਦੀ ਸਵਾਰੀ ਕਰਨ ਦਾ ਕਰ ਰਿਹਾ ਸੀ। ਪਰ ਮੈਂ ਰਿਸ਼ਤਿਆਂ ਦੀ ਮਰਿਆਦਾ ਜਾਣਦੀ ਸੀ। ਮੈਨੂੰ ਆਪਣੇ ਘਰ ਵਾਲੇ ਦੀ ਬਹੁਤ ਯਾਦ ਆਉਂਦੀ, ਜਿਸ ਕਰਕੇ ਮੈਂ ਪੂਰੀ ਰਾਤ ਜਾਗ ਕੇ ਕੱਟਦੀ ਤੇ ਤੜਫਦੀ ਰਹਿੰਦੀ। ਇੱਕ ਦਿਨ ਮੇਰਾ ਭਾਣਜਾ ਅੱਧੀ ਰਾਤ ਮੇਰੇ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ ਕਿ ਮਾਮੀ, ਅੱਜ ਤਾਂ ਮੈਂ ਤੁਹਾਡੀ ਘੋੜੀ ਦੀ ਸਵਾਰੀ ਕਰਕੇ ਹੀ ਰਵਾਂਗਾ। ਇੰਨਾ ਕਹਿੰਦੇ ਹੀ ਘੋੜੀ ਤੇ ਚੜ੍ਹਨ ਨੂੰ ਤਿਆਰ ਹੋ ਗਿਆ। ਮੈਂ ਵੀ ਉਸ ਨੂੰ ਦੇਖ ਕੇ ਬਹਿਕ ਗਈ ਤੇ ਫਿਰ ਉਸ ਦਾ ਹੱਥ ਫੜ ਕੇ ਆਪਣੀ ਘੋੜੀ ਦੀ ਸਵਾਰੀ ਕਰਾਉਣ ਲੱਗੀ। ਉਹ ਪੂਰੇ ਜੋਸ਼ ਨਾਲ ਮੇਰੀ ਘੋੜੀ ਨੂੰ। ਮੇਰਾ ਨਾਮ ਸੀਮਾ ਹੈ। ਮੈਂ ਦੇਖਣ ਵਿੱਚ ਬਹੁਤ ਸੋਹਣੀ ਹਾਂ। ਕਦੇ-ਕਦੇ ਗਲਤਫਹਿਮੀ ਇਨਸਾਨ ਦੇ ਚੰਗੇ ਰਿਸ਼ਤਿਆਂ ਨੂੰ ਖਰਾਬ ਕਰ ਦਿੰਦੀ ਹੈ। ਇਸੇ ਗਲਤਫਹਿਮੀ ਦਾ ਸ਼ਿਕਾਰ ਮੈਂ ਹੋਈ। ਇਹ ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਮੈਂ ਵਿਆਹ ਕਰਕੇ ਆਪਣੇ ਸਹੁਰੇ ਆਈ ਸੀ। ਮੈਂ ਇੱਕ ਗਰੀਬ ਪਰਿਵਾਰ ਤੋਂ ਸੰਬੰਧ ਰੱਖਦੀ ਸੀ। ਇਸੇ ਕਰਕੇ ਮਾਂ-ਪਿਓ ਨੇ ਇੱਕ ਚੰਗਾ ਰਿਸ਼ਤਾ ਵੇਖ ਕੇ ਮੇਰਾ ਘੱਟ ਉਮਰ ਵਿੱਚ ਹੀ ਵਿਆਹ ਕਰ ਦਿੱਤਾ। ਵਿਆਹ ਨੂੰ ਲੈ ਕੇ ਹਰ ਕੁੜੀ ਦੇ ਸੁਪਨੇ ਹੁੰਦੇ ਨੇ ਤੇ ਮੇਰੇ ਵੀ ਸੁਪਨੇ ਸੀ, ਪਰ ਪੂਰੇ ਨਹੀਂ ਹੋਏ, ਕਿਉਂਕਿ ਵਿਆਹ ਦੀ ਪਹਿਲੀ ਰਾਤ ਹੀ ਮੇਰਾ ਘਰ ਵਾਲਾ ਵਿਦੇਸ਼ ਚਲਾ ਗਿਆ ਸੀ। ਮੇਰਾ ਵਿਆਹ ਬਹੁਤ ਛੇਤੀ-ਛੇਤੀ ਹੋਇਆ ਸੀ, ਕਿਉਂਕਿ ਮੈਂ ਸੁਣਿਆ ਸੀ ਕਿ ਮੇਰਾ ਘਰ ਵਾਲਾ ਇਕੱਲਾ ਹੀ ਰਹਿੰਦਾ ਹੈ, ਉਸ ਦੇ ਮਾਂ-ਪਿਓ ਨਹੀਂ ਤੇ ਵੱਡੀ ਭੈਣ ਸੀ, ਜਿਸ ਦਾ ਵਿਆਹ ਪਹਿਲਾਂ ਹੀ ਹੋ ਗਿਆ ਤੇ ਉਹਨਾਂ ਦਾ ਇੱਕ ਬੇਟਾ ਜੋ ਕਿ ਹੁਣ ਵੱਡਾ ਹੋ ਗਿਆ ਹੈ। ਮੇਰੇ ਮਾਂ-ਪਿਓ ਨੂੰ ਵੀ ਇਹ ਰਿਸ਼ਤਾ ਚੰਗਾ ਲੱਗਾ, ਕਿਉਂਕਿ ਮੁੰਡਾ ਚੰਗਾ ਕਮਾਉਂਦਾ ਸੀ। ਮੁੰਡੇ ਵਾਲਿਆਂ ਨੇ ਸਾਡੇ ਤੋਂ ਕੋਈ ਮੰਗ ਨਾ ਕੀਤੀ। ਇਸ ਕਰਕੇ ਮੇਰੇ ਮਾਂ-ਪਿਓ ਨੇ ਖੁਸ਼ੀ-ਖੁਸ਼ੀ ਮੇਰਾ ਵਿਆਹ ਅਜੇ ਨਾਲ ਕਰ ਦਿੱਤਾ ਤੇ ਮੈਨੂੰ ਵਿਦਾ ਕਰਾ ਕੇ ਉਹ ਆਪਣੇ ਘਰ ਲੈ ਆਏ। ਜਦੋਂ ਮੈਂ ਸਹੁਰੇ ਆਈ ਤਾਂ ਬੜੀ ਸਾਦਗੀ ਨਾਲ ਮੇਰਾ ਸਵਾਗਤ ਕੀਤਾ ਗਿਆ। ਮੇਰੇ ਸਹੁਰਿਆਂ ਵਿੱਚ ਮੇਰੇ ਘਰ ਵਾਲੇ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਜਦ ਮੈਂ ਆਪਣੇ ਘਰ ਵਾਲੇ ਦੇ ਕਮਰੇ ਵਿੱਚ ਗਈ ਤਾਂ ਪੂਰਾ ਕਮਰਾ ਫੁੱਲਾਂ ਨਾਲ ਸਜਿਆ ਸੀ। ਅੱਜ ਦੀ ਰਾਤ ਮੇਰੇ ਲਈ ਬਹੁਤ ਖਾਸ ਸੀ, ਕਿਉਂਕਿ ਅੱਜ ਸਾਡੀ ਸੁਹਾਗ ਰਾਤ ਸੀ, ਜਿਸ ਦੇ ਲਈ ਹਰ ਕੁੜੀ ਬੇਸਬਰੀ ਨਾਲ ਉਡੀਕ ਕਰਦੀ ਹੈ। ਮੈਂ ਵੀ ਬੈੱਡ 'ਤੇ ਬੈਠੀ ਆਪਣੇ ਘਰ ਵਾਲੇ ਨੂੰ ਉਡੀਕ ਰਹੀ ਸੀ ਤੇ ਸੋਚ ਰਹੀ ਸੀ ਕਿ ਇੰਨੇ ਵਿੱਚ ਹੀ ਮੇਰਾ ਘਰ ਵਾਲਾ ਆਇਆ। ਉਸ ਨੇ ਆਉਂਦੇ ਹੀ ਦਰਵਾਜ਼ਾ ਬੰਦ ਕੀਤਾ ਤੇ ਮੇਰੇ ਕੋਲ ਬੈਠ ਕੇ ਬੜੇ ਹੀ ਪਿਆਰ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸ਼ੁਰੂ-ਸ਼ੁਰੂ ਵਿੱਚ ਮੈਨੂੰ ਘਬਰਾਹਟ ਹੋ ਰਹੀ ਸੀ, ਪਰ ਹੌਲੀ-ਹੌਲੀ ਉਹਨਾਂ ਨੇ ਮੈਨੂੰ ਆਪਣੇਪਣ ਦਾ ਅਹਿਸਾਸ ਕਰਵਾਇਆ, ਮੇਰਾ ਹੱਥ ਫੜਿਆ ਤੇ ਮੇਰੇ ਨਾਲ ਪਿਆਰ ਦੀਆਂ ਗੱਲਾਂ ਕੀਤੀਆਂ। ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ ਸੀ। ਫਿਰ ਉਹਨਾਂ ਨੇ ਬੱਤੀ ਬੰਦ ਕੀਤੀ ਤੇ ਮੇਰੇ 'ਤੇ ਆਪਣਾ ਪਿਆਰ ਲੁਟਾਉਣਾ ਸ਼ੁਰੂ ਕਰ ਦਿੱਤਾ। ਬਹੁਤ ਦੇਰ ਤੱਕ ਅਸੀਂ ਦੋਨੋਂ ਇਸੇ ਤਰ੍ਹਾਂ ਪਿਆਰ ਕਰਦੇ ਰਹੇ। ਫਿਰ ਬਹੁਤ ਦੇਰ ਬਾਅਦ ਅਸੀਂ ਦੋਨੋਂ ਥੱਕ ਕੇ ਚੂਰ ਹੋ ਗਏ ਤੇ ਫਿਰ ਦੋਨੋਂ ਇੱਕ ਦੂਜੇ ਤੋਂ ਅਲੱਗ ਹੋਏ। ਕੁਝ ਦੇਰ ਬਾਅਦ ਮੇਰਾ ਘਰ ਵਾਲਾ ਮੈਨੂੰ ਦੱਸਣ ਲੱਗਾ ਕਿ ਕੱਲ੍ਹ ਸਵੇਰੇ ਕੰਮ ਦੇ ਸਿਲਸਿਲੇ ਵਿੱਚ ਦੁਬਈ ਜਾ ਰਹੇ ਨੇ, ਜਿਸ ਨੂੰ ਸੁਣ ਕੇ ਮੈਂ ਹੈਰਾਨ ਹੋ ਗਈ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਛੁੱਟੀ ਨਹੀਂ ਮਿਲ ਰਹੀ ਤੇ ਨੌਕਰੀ ਬਹੁਤ ਜ਼ਰੂਰੀ ਹੈ, ਪਰ ਮੈਂ ਬਹੁਤ ਛੇਤੀ ਵਾਪਸ ਆ ਜਾਣਾ, ਤੂੰ ਉਦਾਸ ਨਾ ਹੋਈਂ। ਪਰ ਉਹਨਾਂ ਦੀ ਗੱਲ ਸੁਣ ਕੇ ਮੈਂ ਉਦਾਸ ਹੋ ਗਈ ਸੀ। ਭਲਾ ਕੋਈ ਕੁੜੀ ਵਿਆਹ ਤੋਂ ਦੂਜੇ ਹੀ ਦਿਨ ਆਪਣੇ ਘਰ ਵਾਲੇ ਨੂੰ ਆਪਣੇ ਤੋਂ ਦੂਰ ਜਾਣ ਦੀ ਕਿੱਦਾਂ ਇਜਾਜ਼ਤ ਦੇ ਸਕਦੀ ਹੈ? ਉਸ ਵਕਤ ਮੇਰੇ ਵਿੱਚ ਹਿੰਮਤ ਨਹੀਂ ਸੀ। ਮੈਂ ਪੂਰੀ ਤਰ੍ਹਾਂ ਉਦਾਸ ਹੋ ਗਈ ਸੀ। ਮੇਰਾ ਘਰ ਵਾਲਾ ਮੈਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਦਿਨ ਭਰ ਦੀ ਥਕਾਵਟ ਕਰਕੇ ਮੈਂ ਛੇਤੀ ਹੀ ਸੌਂ ਗਈ। ਸਵੇਰੇ ਉੱਠੀ ਤਾਂ ਉਹ ਤਿਆਰ ਹੋ ਰਹੇ ਸੀ। ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੁਝ ਦਿਨ ਰੁਕ ਜਾਓ, ਪਰ ਉਹਨਾਂ ਨੇ ਕਿਹਾ ਕਿ ਮੈਨੂੰ ਛੁੱਟੀ ਨਹੀਂ ਮਿਲ ਰਹੀ, ਪਰ ਤੂੰ ਚਿੰਤਾ ਨਾ ਕਰ, ਮੈਂ ਛੇਤੀ ਆਵਾਂਗਾ। ਮੈਂ ਹਾਲੇ ਨਵੀਂ ਵਿਆਹੀ ਘਰ ਵਿੱਚ ਆਈ ਸੀ, ਕੀ ਬਹਿਸ ਕਰਦੀ, ਇਸ ਕਰਕੇ ਚੁੱਪ ਹੋ ਗਈ ਤੇ ਉਹਨਾਂ ਨੂੰ ਜਾਣ ਦਿੱਤਾ। ਮੈਂ ਦਰਵਾਜ਼ੇ 'ਤੇ ਖੜ੍ਹੀ ਉਹਨਾਂ ਨੂੰ ਵੇਖ ਰਹੀ ਸੀ ਤੇ ਉਹਨਾਂ ਦੇ ਜਾਣ ਮਗਰੋਂ ਮੈਂ ਬਹੁਤ ਉਦਾਸ ਹੋ ਗਈ। ਘਰ ਵਿੱਚ ਮੇਰਾ ਬਿਲਕੁਲ ਵੀ ਦਿਲ ਨਹੀਂ ਲੱਗਦਾ ਸੀ। ਹੁਣ ਮੈਂ ਇਕੱਲੀ ਹੀ ਰਹਿ ਗਈ ਸੀ। ਇਕੱਲੇ ਹੀ ਇਸ ਘਰ ਵਿੱਚ ਮੇਰਾ ਦਮ ਘੁੱਟਦਾ ਸੀ। ਉਸ ਵਕਤ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ, ਇਸ ਕਰਕੇ ਮੈਂ ਘਰ ਦਾ ਸਾਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਘਰ ਬਹੁਤ ਵੱਡਾ ਸੀ ਅਤੇ ਘਰ ਦੇ ਪਿਛਲੇ ਪਾਸੇ ਇੱਕ ਤਬੇਲਾ ਬਣਿਆ ਸੀ, ਜਿੱਥੇ ਉਹਨਾਂ ਦੇ ਤਿੰਨ ਘੋੜੇ ਤੇ ਦੋ ਘੋੜੀਆਂ ਸੀ। ਮੈਨੂੰ ਛੋਟੇ ਹੁੰਦੇ ਤੋਂ ਹੀ ਜਾਨਵਰਾਂ ਨਾਲ ਬਹੁਤ ਲਗਾਵ ਸੀ। ਇਸ ਕਰਕੇ ਘਰ ਦੇ ਕੰਮ ਤੋਂ ਬਾਅਦ ਮੈਂ ਉਹਨਾਂ ਦੇ ਕੋਲ ਚਲੀ ਜਾਂਦੀ। ਉਹਨਾਂ ਵਿੱਚੋਂ ਇੱਕ ਕਾਲੇ ਰੰਗ ਦੀ ਘੋੜੀ ਸੀ ਜੋ ਕਿ ਮੈਨੂੰ ਬਹੁਤ ਪਸੰਦ ਸੀ। ਉਸ ਦੀਆਂ ਨੀਲੀਆਂ-ਨੀਲੀਆਂ ਅੱਖਾਂ ਸੀ। ਮੈਨੂੰ ਉਸ ਨਾਲ ਬਹੁਤ ਲਗਾਵ ਹੋ ਗਿਆ ਸੀ। ਉਹ ਵੀ ਮੇਰੇ ਵਾਂਗ ਇਸ ਘਰ ਵਿੱਚ ਇੱਦਾਂ ਹੀ ਇਕੱਲੀ ਸੀ। ਉਸ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਜਾਂਦੀ ਅਤੇ ਆਪਣੇ ਘਰ ਵਾਲੇ ਨੂੰ ਫੋਨ ਉੱਤੇ ਬਾਰ-ਬਾਰ ਆਉਣ ਲਈ ਕਹਿੰਦੀ, ਪਰ ਉਹ ਇਹੀ ਕਹਿੰਦੇ ਕਿ ਥੋੜ੍ਹੇ ਦਿਨ ਉਡੀਕ ਕਰ, ਕੁਝ ਦਿਨ ਬਾਅਦ ਮੇਰਾ ਭਾਣਜਾ ਆ ਜਾਊਗਾ, ਕਿਉਂਕਿ ਉਹ ਅੱਗੇ ਪੜ੍ਹਨ ਲਈ ਇੱਥੇ ਕਾਲਜ ਵਿੱਚ ਐਡਮਿਸ਼ਨ ਲੈ ਰਿਹਾ ਹੈ। ਸਾਡੇ ਘਰ ਦੇ ਨੇੜੇ ਬੜੇ ਹੀ ਵਧੀਆ ਕਾਲਜ ਸੀ। ਉਸ ਨੇ ਉੱਥੇ ਦਾਖਲਾ ਕਰਵਾਉਣਾ ਸੀ, ਕਿਉਂਕਿ ਉਹ ਇੱਕ ਵਧੀਆ ਕਾਲਜ ਵਿੱਚ ਪੜ੍ਹਨਾ ਚਾਹੁੰਦਾ ਸੀ। ਉਹਨਾਂ ਨੇ ਕਿਹਾ ਕਿ ਤੇਰਾ ਦਿਲ ਵੀ ਲੱਗ ਜਾਣਾ। ਉਹਨਾਂ ਦੇ ਕਹਿਣ ਤੋਂ ਬਾਅਦ ਮੈਂ ਥੋੜ੍ਹਾ ਸ਼ਾਂਤ ਹੋ ਗਈ। ਮੈਨੂੰ ਵੀ ਲੱਗਾ ਸੀ ਕਿ ਘਰ ਵਿੱਚ ਕੋਈ ਆਊਗਾ ਤਾਂ ਮੇਰਾ ਵੀ ਦਿਲ ਲੱਗ ਜਾਊਗਾ। ਮੈਂ ਇੱਦਾਂ ਹੀ ਕਰਦੀ ਸੀ, ਪਰ ਘਰ ਦੇ ਕੰਮ ਕਰਨ ਤੋਂ ਬਾਅਦ ਮੈਂ ਤਬੇਲੇ ਵਿੱਚ ਜਾਂਦੀ, ਉਹਨਾਂ ਨੂੰ ਆਪਣੇ ਹੱਥਾਂ ਨਾਲ ਚਾਰਾ ਖਵਾਉਂਦੀ। ਉਹ ਕਾਲੀ ਘੋੜੀ ਜੋ ਕਿ ਮੈਨੂੰ ਬਹੁਤ ਹੀ ਸੋਹਣੀ ਲੱਗਦੀ ਸੀ, ਮੇਰੇ ਕੋਲ ਆਉਂਦੀ। ਉਹ ਮੇਰੇ ਵੱਲ ਇੱਦਾਂ ਵੇਖਦੀ ਜਿੱਦਾਂ ਉਹ ਮੇਰੇ ਦਿਲ ਦੀਆਂ ਗੱਲਾਂ ਸਮਝਦੀ ਹੋਵੇ। ਮੈਂ ਵੀ ਉੱਥੇ ਬੈਠ ਕੇ ਉਸ ਨਾਲ ਬੜੀਆਂ ਗੱਲਾਂ ਕਰਦੀ। ਮੈਨੂੰ ਉਸ ਦੇ ਨਾਲ ਸਮਾਂ ਬਿਤਾਉਣਾ ਵਧੀਆ ਲੱਗਦਾ ਸੀ।
ਕੁਝ ਚਿਰ ਬਾਅਦ ਜਦੋਂ ਸਾਰੇ ਘੋੜੇ ਸੌਂ ਜਾਂਦੇ, ਮੈਂ ਕਮਰੇ ਵਿੱਚ ਆ ਜਾਂਦੀ। ਹੁਣ ਮੈਂ ਬਹੁਤ ਜ਼ਿਆਦਾ ਥੱਕ ਜਾਂਦੀ ਸੀ ਤੇ ਮੈਨੂੰ ਗੂੜ੍ਹੀ ਨੀਂਦ ਆ ਜਾਂਦੀ। ਅਗਲੇ ਦਿਨ ਜਦੋਂ ਮੈਂ ਸਵੇਰੇ ਨਹਾ ਕੇ ਬਾਥਰੂਮ ਵਿੱਚੋਂ ਬਾਹਰ ਆਈ ਤਾਂ ਘਰ ਦੀ ਘੰਟੀ ਵੱਜਣ ਲੱਗੀ। ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਮੁੰਡਾ ਸੀ, ਜਿਸ ਨੂੰ ਵੇਖ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਉਹ ਮੇਰਾ ਭਾਣਜਾ ਸੀ ਅਤੇ ਉਸ ਨੂੰ ਮੈਂ ਵਿਆਹ ਵਿੱਚ ਇੱਕ ਵਾਰੀ ਵੇਖਿਆ ਸੀ, ਇਸ ਕਰਕੇ ਪਹਿਲੀ ਹੀ ਨਜ਼ਰ ਵਿੱਚ ਉਸ ਨੂੰ ਪਛਾਣ ਲਿਆ। ਉਹ ਮੈਨੂੰ ਵੇਖ ਕੇ ਕਹਿਣ ਲੱਗਾ ਕਿ ਮਾਮੀ, ਤੁਸੀਂ ਬਹੁਤ ਸੋਹਣੇ ਲੱਗਦੇ ਹੋ। ਉਸ ਦੇ ਮੂੰਹ ਤੋਂ ਇਹ ਗੱਲ ਸੁਣ ਕੇ ਮੈਂ ਉਸ ਨੂੰ ਕਿਹਾ ਕਿ ਮੇਰੀ ਤਾਰੀਫ਼ ਬਾਅਦ ਵਿੱਚ ਕਰ ਲਈਂ, ਪਹਿਲਾਂ ਅੰਦਰ ਆ ਜਾ। ਅਤੇ ਫਿਰ ਉਸ ਨੇ ਅੰਦਰ ਆ ਕੇ ਆਪਣਾ ਬੈਗ ਹਾਲ ਵਿੱਚ ਰੱਖਿਆ ਤੇ ਦੱਸਿਆ ਕਿ ਤੁਹਾਨੂੰ ਪਤਾ ਹੀ ਹੋਣਾ ਕਿ ਮੈਂ ਇੱਥੇ ਕਾਲਜ ਵਿੱਚ ਪੜ੍ਹਨਾ ਹੈ। ਉਸ ਦਾ ਨਾਂ ਰਾਜ ਸੀ ਤੇ ਉਸ ਦੀ ਉਮਰ 16 ਸਾਲ ਸੀ। ਦੇਖਣ ਵਿੱਚ ਬਹੁਤ ਹੀ ਸੋਹਣਾ। ਉਸ ਦੀਆਂ ਗੱਲਾਂ ਸੁਣ ਕੇ ਮੈਂ ਉਸ ਨੂੰ ਕਿਹਾ ਕਿ ਹਾਂ, ਤੇਰੇ ਮਾਮਾ ਜੀ ਨੇ ਮੈਨੂੰ ਦੱਸਿਆ ਸੀ ਕਿ ਤੂੰ ਆਉਣਾ ਹੈ। ਫਿਰ ਮੈਂ ਉਸ ਨੂੰ ਕਿਹਾ ਕਿ ਚੱਲ ਮੈਂ ਤੈਨੂੰ ਤੇਰਾ ਕਮਰਾ ਵਿਖਾ ਦਿੰਦੀ ਹਾਂ, ਤੂੰ ਥੋੜ੍ਹਾ ਫਰੈਸ਼ ਹੋ ਜਾ, ਉਸ ਤੋਂ ਬਾਅਦ ਮੈਂ ਤੇਰੇ ਲਈ ਨਾਸ਼ਤਾ ਲੈ ਕੇ ਆਉਂਦੀ ਹਾਂ। ਮੇਰੇ ਕਮਰੇ ਦੇ ਬਿਲਕੁਲ ਸਾਹਮਣੇ ਜਿਹੜਾ ਕਮਰਾ ਸੀ, ਮੈਂ ਉਸ ਨੂੰ ਦੇ ਦਿੱਤਾ। ਉਸ ਨੂੰ ਆਪਣਾ ਕਮਰਾ ਬਹੁਤ ਪਸੰਦ ਆਇਆ ਤੇ ਉਹ ਫਰੈਸ਼ ਹੋਣ ਲਈ ਚਲਾ ਗਿਆ ਸੀ ਤੇ ਮੈਂ ਰਸੋਈ ਵਿੱਚ ਉਸ ਲਈ ਨਾਸ਼ਤਾ ਬਣਾਉਣ ਲੱਗੀ। ਜਿੱਦਾਂ ਹੀ ਮੈਂ ਉਸ ਕੋਲ ਕਮਰੇ 'ਚ ਨਾਸ਼ਤਾ ਦੇਣ ਗਈ, ਉਹ ਫੋਨ ਉੱਤੇ ਬਹੁਤ ਹੀ ਧਿਆਨ ਨਾਲ ਕੁਝ ਵੇਖ ਰਿਹਾ ਸੀ। ਜਦ ਉਸ ਨੇ ਮੈਨੂੰ ਵੇਖਿਆ ਤਾਂ ਉਹ ਘਬਰਾ ਗਿਆ ਤੇ ਉਸ ਦਾ ਫੋਨ ਡਰ ਦੇ ਮਾਰੇ ਨੀਚੇ ਗਿਰ ਗਿਆ। ਫਿਰ ਉਹ ਨਾਸ਼ਤਾ ਕਰਦੇ ਕਹਿਣ ਲੱਗਾ ਕਿ ਤੁਸੀਂ ਨਾਸ਼ਤਾ ਬਹੁਤ ਸਵਾਦ ਬਣਾਇਆ। ਇਸ ਤਰ੍ਹਾਂ ਮੈਂ ਉਸ ਦੀ ਗੱਲ ਹੱਸ ਕੇ ਟਾਲ ਦਿੰਦੀ ਸੀ, ਕਿਉਂਕਿ ਉਹ ਬਹੁਤ ਮਜ਼ਾਕੀਆ ਮੁੰਡਾ ਸੀ। ਫਿਰ ਮੈਂ ਉਸ ਕੋਲ ਬੈਠ ਕੇ ਪੜ੍ਹਾਈ ਦੀਆਂ ਗੱਲਾਂ ਕਰਨ ਲੱਗੀ। ਫਿਰ ਉਸ ਤੋਂ ਬਾਅਦ ਮੈਂ ਵੇਖਿਆ ਕਿ ਮੇਰੇ ਘਰ ਵਾਲੇ ਦਾ ਫੋਨ ਆ ਰਿਹਾ ਸੀ। ਮੈਂ ਫੋਨ ਚੁੱਕਿਆ, ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਰਾਜ ਮੇਰੇ ਕੋਲ ਆ ਗਿਆ ਹੈ। ਉਹਨਾਂ ਨੇ ਮੈਨੂੰ ਕਿਹਾ ਕਿ ਹੁਣ ਤਾਂ ਤੇਰਾ ਦਿਲ ਲੱਗ ਜਾਣਾ ਹੈ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਚੁੱਪਚਾਪ ਹਾਂ ਕਰ ਦਿੱਤੀ ਸੀ ਤੇ ਕੋਈ ਜਵਾਬ ਨਾ ਦਿੱਤਾ, ਕਿਉਂਕਿ ਮੇਰਾ ਘਰ ਵਾਲਾ ਬਿਲਕੁਲ ਨਹੀਂ ਸਮਝ ਰਿਹਾ ਸੀ ਕਿ ਉਸ ਵਕਤ ਮੈਨੂੰ ਉਸ ਦੀ ਲੋੜ ਸੀ, ਨਾ ਕਿ ਉਹਨਾਂ ਦੇ ਭਾਣਜੇ ਦੀ। ਮੈਂ ਇੱਕ ਨਵੀਂ ਵਿਆਹੀ ਸੀ, ਇਸ ਕਰਕੇ ਜ਼ਿਆਦਾ ਜ਼ਿੱਦ ਵੀ ਨਹੀਂ ਕਰ ਸਕਦੀ ਸੀ। ਮੈਂ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਕੁਝ ਦੇਰ ਬਾਅਦ ਫੋਨ ਰੱਖ ਦਿੱਤਾ ਤੇ ਉਸ ਤੋਂ ਬਾਅਦ ਮੈਂ ਤਬੇਲੇ ਵਿੱਚ ਜਾ ਕੇ ਘੋੜਿਆਂ ਨੂੰ ਚਾਰਾ ਦੇਣ ਲੱਗੀ। ਇੰਨੇ ਵਿੱਚ ਮੇਰੇ ਪਿੱਛੋਂ ਰਾਜ ਆ ਗਿਆ ਤੇ ਕਹਿਣ ਲੱਗਾ ਕਿ ਮੈਨੂੰ ਤਾਂ ਇਹ ਸਫੇਦ ਘੋੜਾ ਬਹੁਤ ਪਸੰਦ ਹੈ, ਕਿੰਨਾ ਸੋਹਣਾ ਹੈ। ਮੈਂ ਉਸ ਦੀਆਂ ਗੱਲਾਂ ਨੂੰ ਕੱਟਦੇ ਹੋਏ ਕਿਹਾ ਕਿ ਮੈਨੂੰ ਤਾਂ ਕਾਲੀ ਘੋੜੀ ਬਹੁਤ ਪਸੰਦ ਹੈ, ਇੱਦਾਂ ਦੀ ਹੈ ਜਿੱਦਾਂ ਉਸ ਨੂੰ ਦੇਖ ਕੇ ਕੋਈ ਦਿਲ ਹਾਰ ਜਾਵੇ। ਅਸੀਂ ਉੱਥੇ ਬਹੁਤ ਸਮਾਂ ਬਤੀਤ ਕਰਦੇ ਤੇ ਫਿਰ ਅਸੀਂ ਦੋਨੋਂ ਘਰ ਆ ਗਏ। ਘਰ ਆਉਣ ਤੋਂ ਬਾਅਦ ਰਾਜ ਨੇ ਮੈਨੂੰ ਕਿਹਾ ਕਿ ਮੈਂ ਆਪਣੇ ਦੋਸਤ ਦੇ ਘਰ ਜਾ ਰਿਹਾ ਹਾਂ, ਇਸ ਲਈ ਲੇਟ ਆਵਾਂਗਾ। ਉਸ ਦੇ ਦੋਸਤ ਹੋਸਟਲ ਵਿੱਚ ਰਹਿੰਦੇ ਸੀ। ਉਹ ਆਪਣੇ ਦੋਸਤਾਂ ਕੋਲ ਚਲਾ ਗਿਆ ਤੇ ਰਾਤ ਨੂੰ ਜਦੋਂ ਆਇਆ, ਮੈਂ ਉਸ ਦੀ ਖਾਣੇ 'ਤੇ ਉਡੀਕ ਕਰ ਰਹੀ ਸੀ। ਅਸੀਂ ਦੋਨਾਂ ਨੇ ਮਿਲ ਕੇ ਰਾਤ ਦੀ ਰੋਟੀ ਖਾਧੀ ਤੇ ਫਿਰ ਰੋਟੀ ਖਾਂਦੇ-ਖਾਂਦੇ ਰਾਜ ਨੇ ਮੈਨੂੰ ਕਿਹਾ ਕਿ ਮਾਮੀ, ਮੈਨੂੰ ਆਪਣੀ ਕਾਲੀ ਘੋੜੀ ਦੀ ਸਵਾਰੀ ਕਰਵਾ ਦਿਓ। ਉਸ ਦੀ ਇਸ ਗੱਲ 'ਤੇ ਮੈਂ ਬਿਲਕੁਲ ਚੁੱਪ ਕਰ ਗਈ ਤੇ ਹੱਸ ਕੇ ਟਾਲ ਦਿੱਤਾ। ਮੈਂ ਸੋਚਿਆ ਕਿ ਉਹ ਬੱਚਾ ਹੈ, ਆਪਣੇ ਆਪ ਹੀ ਸੰਭਲ ਜਾਊਗਾ, ਇਸ ਨੂੰ ਕੋਈ ਸਮਝ ਨਹੀਂ ਕਿ ਇਹ ਕੀ ਕਹਿ ਰਿਹਾ ਹੈ। ਪਰ ਉਹ ਮੇਰੀ ਗਲਤਫਹਿਮੀ ਸੀ। ਰੋਟੀ ਖਾਣ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਗਿਆ। ਮੈਂ ਰਸੋਈ ਦਾ ਕੰਮ ਖਤਮ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ। ਘਰ ਦੇ ਕੰਮ ਤੋਂ ਬਾਅਦ ਮੈਂ ਬਹੁਤ ਥੱਕ ਗਈ ਸੀ, ਇਸ ਕਰਕੇ ਮੈਂ ਵੀ ਛੇਤੀ ਹੀ ਸੌਂ ਗਈ। ਪਰ ਰਾਤ ਨੂੰ ਮੈਨੂੰ ਕੁਝ ਅਜੀਬ ਆਵਾਜ਼ਾਂ ਸੁਣਾਈ ਦਿੱਤੀਆਂ। ਜਦੋਂ ਮੈਂ ਉੱਠ ਕੇ ਵੇਖਿਆ, ਉਹ ਆਵਾਜ਼ਾਂ ਰਾਜ ਦੇ ਕਮਰੇ ਵਿੱਚੋਂ ਆ ਰਹੀਆਂ ਸੀ। ਮੈਨੂੰ ਬਹੁਤ ਡਰ ਮਹਿਸੂਸ ਹੋਇਆ। ਮੈਂ ਬਿਨਾਂ ਕੁਝ ਵੇਖੇ ਆਪਣੇ ਕਮਰੇ ਵਿੱਚ ਆ ਕੇ ਸੌਂ ਗਈ। ਸਵੇਰੇ ਜਦੋਂ ਮੈਂ ਉੱਠੀ, ਉਹ ਆਵਾਜ਼ਾਂ ਬਾਰ-ਬਾਰ ਮੇਰੇ ਕੰਨਾਂ ਵਿੱਚ ਆ ਰਹੀਆਂ ਸੀ। ਮੈਂ ਰਸੋਈ ਵਿੱਚ ਖੜ੍ਹੀ ਸੀ ਕਿ ਇੰਨੇ ਵਿੱਚ ਮੇਰੇ ਪਿੱਛੋਂ ਰਾਜ ਆ ਗਿਆ ਤੇ ਮੈਨੂੰ ਪਤਾ ਵੀ ਨਾ ਲੱਗਾ। ਉਸ ਨੇ ਮੈਨੂੰ ਪਿੱਛੋਂ ਫੜ ਲਿਆ। ਮੈਨੂੰ ਇੱਕ ਅਜੀਬ ਜਿਹੀ ਬੇਚੈਨੀ ਹੋਈ। ਤੇ ਫਿਰ ਕਹਿਣ ਲੱਗਾ ਕਿ ਤੁਸੀਂ ਸੁਣਿਆ ਹੀ ਨਹੀਂ, ਮੈਂ ਤੁਹਾਨੂੰ ਬਹੁਤ ਆਵਾਜ਼ਾਂ ਦਿੱਤੀਆਂ। ਉਸ ਨੇ ਕਿਹਾ ਕਿ ਅੱਜ ਦੁਪਹਿਰ ਨੂੰ ਮੈਂ ਨਹੀਂ ਆਉਣਾ, ਮੈਂ ਆਪਣੇ ਕਾਲਜ ਜਾ ਰਿਹਾ ਹਾਂ। ਇਸ ਨੂੰ ਸੁਣ ਕੇ ਮੈਂ ਉਸ ਨੂੰ ਕਿਹਾ, ਠੀਕ ਹੈ। ਉਸ ਤੋਂ ਬਾਅਦ ਅਸੀਂ ਦੋਨਾਂ ਨੇ ਨਾਸ਼ਤਾ ਕੀਤਾ ਤੇ ਉਹ ਚਲਾ ਗਿਆ। ਮੈਂ ਉਸ ਨੂੰ ਪੁੱਛ ਲਿਆ ਸੀ ਕਿ ਸ਼ਾਮ ਨੂੰ ਕਿੰਨੇ ਸਮੇਂ 'ਤੇ ਆਏਗਾ, ਪਰ ਉਹ ਰਾਤ ਵਾਲੀਆਂ ਆਵਾਜ਼ਾਂ ਮੇਰੇ ਕੰਨਾਂ ਵਿੱਚ ਹੁਣ ਤੱਕ ਗੂੰਜ ਰਹੀਆਂ ਸੀ। ਮੈਂ ਉਸ ਨੂੰ ਕਿਹਾ ਕਿ ਠੀਕ ਹੈ, ਪਰ ਉਸ ਨੇ ਮੈਨੂੰ ਜਾਂਦੇ-ਜਾਂਦੇ ਕਿਹਾ ਕਿ ਮਾਮੀ, ਅੱਜ ਕਾਲੀ ਘੋੜੀ ਦੀ ਸਵਾਰੀ ਕਰਾ ਦਿਓ। ਮੈਂ ਚੁੱਪ ਹੋ ਗਈ ਸੀ। ਮੈਂ ਉਸ ਨੂੰ ਕਿਹਾ, ਤੈਨੂੰ ਘੋੜੀ ਕਦੋਂ ਤੋਂ ਪਸੰਦ ਆ ਗਈ? ਤਾਂ ਕਹਿਣ ਲੱਗਾ ਕਿ ਮੈਨੂੰ ਤਾਂ ਛੋਟੇ ਹੁੰਦੇ ਤੋਂ ਹੀ ਬਹੁਤ ਪਸੰਦ ਹੈ। ਹੁਣ ਉਹ ਮੈਨੂੰ ਬਾਰ-ਬਾਰ ਜਿੱਦ ਕਰਦਾ ਸੀ, ਪਰ ਮੈਂ ਉਸ ਦੀਆਂ ਗੱਲਾਂ ਹੱਸ ਕੇ ਟਾਲ ਦਿੰਦੀ ਸੀ। ਹੁਣ ਇਹ ਸਿਲਸਿਲਾ ਰੋਜ਼ ਹੀ ਚੱਲਦਾ ਸੀ। ਰਾਤ ਨੂੰ ਫਿਰ ਮੇਰੇ ਕੰਨ ਵਿੱਚ ਉਹ ਆਵਾਜ਼ਾਂ ਆ ਰਹੀਆਂ ਸੀ। ਮੇਰੀ ਅੱਖ ਖੁੱਲ੍ਹੀ। ਮੈਂ ਹੌਲੀ-ਹੌਲੀ ਉਸ ਦੇ ਕਮਰੇ ਦੀ ਬਾਰੀ ਵਿੱਚੋਂ ਵੇਖਿਆ। ਰਾਜ ਅਜੀਬ ਹਰਕਤਾਂ ਕਰ ਰਿਹਾ ਸੀ ਤੇ ਆਪਣੇ ਫੋਨ 'ਤੇ ਕੋਈ ਵੀਡੀਓ ਵੀ ਵੇਖ ਰਿਹਾ ਸੀ। ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਤੇ ਆਪਣੇ ਕਮਰੇ ਦਾ ਆ ਕੇ ਦਰਵਾਜ਼ਾ ਬੰਦ ਕੀਤਾ। ਉਸੇ ਸਮੇਂ ਮੇਰੇ ਘਰ ਵਾਲੇ ਦਾ ਫੋਨ ਆਇਆ, ਪਰ ਮੈਂ ਕੁਝ ਨਾ ਦੱਸਿਆ। ਬਸ ਗੱਲ ਖਤਮ ਹੋਈ ਤਾਂ ਮੈਂ ਚਾਦਰ ਲੈ ਕੇ ਸੌਂ ਗਈ। ਸਵੇਰੇ ਉੱਠੀ, ਘਰ ਦੇ ਕੰਮਾਂ ਵਿੱਚ ਲੱਗ ਗਈ ਸੀ। ਰਾਤ ਵਾਲੀਆਂ ਆਵਾਜ਼ਾਂ ਮੇਰੇ ਕੰਨਾਂ ਵਿੱਚ ਆ ਰਹੀਆਂ ਸੀ। ਰਾਜ ਅੱਜ ਫੇਰ ਮੇਰੇ ਨੇੜੇ ਆਇਆ, ਮੇਰੇ ਨਾਲ ਅਜੀਬ ਗੱਲਾਂ ਕਰ ਰਿਹਾ ਸੀ। ਮੈਂ ਉਸ ਨੂੰ ਸੁਣ ਕੇ ਮੇਰੇ ਹੋਸ਼ ਉੱਡ ਗਏ ਸੀ ਤੇ ਕਹਿਣ ਲੱਗਾ ਕਿ ਮੈਨੂੰ ਛੇਤੀ ਆਪਣੀ ਘੋੜੇ ਦੀ ਸਵਾਰੀ ਕਰਵਾਓ। ਮੈਂ ਸੋਚਦੀ ਸੀ ਕਿ ਇਹ ਬੱਚਾ ਹੈ, ਇਸ ਲਈ ਉਸ ਦੀ ਗੱਲ ਨੂੰ ਟਾਲ ਦਿੰਦੀ, ਪਰ ਹੌਲੀ-ਹੌਲੀ ਉਸ ਵਿੱਚ ਬਦਲਾਅ ਆ ਰਿਹਾ ਸੀ। ਪਤਾ ਨਹੀਂ ਫੋਨ ਵਿੱਚ ਕੀ ਵੀਡੀਓ ਵੇਖਦਾ ਰਹਿੰਦਾ ਸੀ। ਜਦੋਂ ਮੈਂ ਨੇੜੇ ਜਾਂਦੀ ਤਾਂ ਘਬਰਾ ਕੇ ਬੰਦ ਕਰ ਦਿੰਦਾ। ਹੁਣ ਤਾਂ ਮੈਨੂੰ ਵੀ ਉਸ ਤੋਂ ਡਰ ਲੱਗ ਰਿਹਾ ਸੀ, ਜਿਸ ਨੂੰ ਮੈਂ ਬੱਚਾ ਸਮਝਦੀ ਸੀ। ਉਸ ਦੀ ਇਸ ਹਰਕਤ ਨੂੰ ਦੇਖ ਕੇ ਮੈਂ ਡਰ ਗਈ ਸੀ। ਹੁਣ ਹੌਲੀ-ਹੌਲੀ ਉਹ ਮੇਰੇ ਨੇੜੇ ਆ ਕੇ ਬੈਠ ਜਾਂਦਾ, ਜਿਸ ਨਾਲ ਮੈਨੂੰ ਇੱਕ ਅਲੱਗ ਹੀ ਅਹਿਸਾਸ ਹੁੰਦਾ। ਹਰ ਸਮੇਂ ਇੱਕੋ ਗੱਲ ਕਰਦਾ, ਕਿੰਨੀ-ਕਿੰਨੀ ਦੇਰ ਮੇਰੇ ਕਮਰੇ ਵਿੱਚ ਗੱਲਾਂ ਕਰਦਾ।
ਤੇ ਫਿਰ ਕਹਿਣ ਲੱਗ ਜਾਂਦਾ ਕਿ ਮੈਂ ਤੁਹਾਡੀ ਘੋੜੀ ਦੀ ਸਵਾਰੀ ਕਰਨੀ ਹੈ, ਮੈਨੂੰ ਤੁਸੀਂ ਬਹੁਤ ਪਸੰਦ ਹੋ, ਤੁਸੀਂ ਮੈਨੂੰ ਆਪਣੀ ਘੋੜੀ ਦੀ ਸਵਾਰੀ ਕਿਉਂ ਨਹੀਂ ਕਰਵਾਉਂਦੇ? ਅਚਾਨਕ ਮੈਨੂੰ ਉਸ ਰਾਤ ਵਾਲੀ ਗੱਲ ਯਾਦ ਆ ਜਾਂਦੀ ਜਦੋਂ ਮੈਂ ਉਸ ਨੂੰ ਬਾਰੀ ਵਿੱਚੋਂ ਵੇਖਿਆ ਸੀ। ਉਹ ਵੀਡੀਓ ਵੇਖ ਕੇ ਅਜੀਬ ਹਰਕਤਾਂ ਕਰ ਰਿਹਾ ਸੀ। ਅਗਲੇ ਦਿਨ ਸਵੇਰੇ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ। ਮੈਂ ਸਵੇਰੇ ਛੇਤੀ ਉੱਠੀ। ਅੱਜ ਮੈਨੂੰ ਆਪਣੇ ਘਰ ਵਾਲੇ ਦੀ ਬਹੁਤ ਯਾਦ ਆ ਰਹੀ ਸੀ। ਪੂਰੀ ਰਾਤ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੈਂ ਸੋਚਿਆ ਸੀ ਕਿ ਮੈਂ ਉਹਨਾਂ ਨੂੰ ਹਾਲੇ ਇਸ ਗੱਲ ਬਾਰੇ ਕੁਝ ਨਹੀਂ ਦੱਸਦੀ, ਜਦੋਂ ਆਉਣਗੇ ਤਾਂ ਉਹਨਾਂ ਨੂੰ ਸਬੂਤ ਦੇ ਨਾਲ ਹੀ ਵਿਖਾਵਾਂਗੀ। ਰਾਜ ਦਾ ਦਿਲ ਲੱਗ ਗਿਆ ਸੀ ਅਤੇ ਉਹ ਉਸ ਘੋੜੀ ਨਾਲ ਬਹੁਤ ਸਮਾਂ ਬਤੀਤ ਕਰਦਾ, ਉਸ ਨੂੰ ਉਸ ਨਾਲ ਲਗਾਵ ਵੀ ਹੋ ਗਿਆ ਸੀ। ਇਹ ਸਭ ਕੁਝ ਮੈਂ ਦੇਖਦੀ ਰਹਿੰਦੀ ਸੀ। ਇੱਕ ਦਿਨ ਮੈਂ ਸੋਚਿਆ ਕਿ ਕਿਤੇ ਰੋਜ਼ ਮੇਰੇ ਨਾਲ ਇਸ ਘੋੜੀ ਦੀ ਸਵਾਰੀ ਲਈ ਗੱਲ ਤਾਂ ਨਹੀਂ ਕਰਦਾ। ਫਿਰ ਮੈਂ ਸੋਚਿਆ ਕਿ ਜੇ ਉਹ ਇਸ ਦੀ ਗੱਲ ਕਰਦਾ ਹੁੰਦਾ, ਜੇ ਮੈਂ ਗਲਤ ਸਮਝ ਵੀ ਲਿਆ ਹੋਵੇ, ਪਰ ਜੇ ਇਹ ਗੱਲ ਹੁੰਦੀ ਤਾਂ ਰਾਤ ਨੂੰ ਫੋਨ ਵਿੱਚ ਵੀਡੀਓ ਵੇਖ ਕੇ ਅਜੀਬ ਹਰਕਤਾਂ ਕਿਉਂ ਕਰਦਾ? ਮੇਰੇ ਦਿਲ ਵਿੱਚ ਬਹੁਤ ਸਵਾਲ ਸੀ, ਜਿਸ ਦਾ ਜਵਾਬ ਸਿਰਫ ਰਾਜ ਕੋਲ ਸੀ। ਮੈਂ ਉਸ ਦੀ ਉਡੀਕ ਕਰਨ ਲੱਗੀ। ਜਦੋਂ ਉਹ ਆਇਆ ਤਾਂ ਆਪਣੇ ਕਮਰੇ ਵਿੱਚ ਗਿਆ ਤੇ ਮੈਂ ਪਿੱਛੇ-ਪਿੱਛੇ ਉਸ ਦੇ ਕਮਰੇ ਵਿੱਚ ਗਈ ਤੇ ਉਸ ਦੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਰਾਜ ਨੇ ਮੈਨੂੰ ਵੇਖ ਕੇ ਕਿਹਾ, "ਮਾਮੀ, ਕੀ ਹੋਇਆ? ਤੁਸੀਂ ਕਮਰਾ ਕਿਉਂ ਬੰਦ?" ਉਹ ਹੈਰਾਨੀ ਨਾਲ ਮੇਰੇ ਵੱਲ ਵੇਖ ਰਿਹਾ ਸੀ ਤੇ ਕਹਿਣ ਲੱਗਾ, "ਕੀ ਹੋਇਆ?" ਮੈਂ ਉਸ ਨੂੰ ਕਿਹਾ ਕਿ ਤੂੰ ਨਹੀਂ ਚਾਹੁੰਦਾ ਮੈਂ ਇੱਥੇ ਆਵਾਂ? ਤੂੰ ਰੋਜ਼ ਜਿਹੋ ਜਿਹੀਆਂ ਗੱਲਾਂ ਕਰਦਾ ਹੈ, ਉਸ ਦਾ ਕੀ ਮਤਲਬ ਹੈ? ਮੈਂ ਉਸ ਨਾਲ ਅਜੀਬ-ਅਜੀਬ ਗੱਲਾਂ ਕਰਨ ਲੱਗੀ। ਉਸ ਨੂੰ ਸਮਝ ਆ ਗਿਆ ਸੀ ਤੇ ਉਸ ਨੇ ਕਿਹਾ ਕਿ ਮਾਮੀ, ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਉਸ ਨੂੰ ਕਿਹਾ ਕਿ ਫਿਰ ਇਸ ਦਾ ਕੀ ਮਤਲਬ ਸੀ? ਤੂੰ ਰੋਜ਼ ਮੈਨੂੰ ਕਹਿਣਾ ਕਿ ਮੈਂ ਘੋੜੀ ਦੀ ਸਵਾਰੀ ਕਰਨੀ ਹੈ। ਉਸ ਨੇ ਮੈਨੂੰ ਕਿਹਾ ਕਿ ਹਾਂ, ਮੈਂ ਤੁਹਾਨੂੰ ਕਿਹਾ ਸੀ, ਪਰ ਮੈਂ ਤਬੇਲੇ ਵਿੱਚ ਖੜ੍ਹੀ ਕਾਲੀ ਘੋੜੀ ਦੀ ਗੱਲ ਕਰ ਰਿਹਾ ਸੀ, ਕਿਉਂਕਿ ਉਹ ਮੈਨੂੰ ਬਹੁਤ ਪਸੰਦ ਹੈ ਤੇ ਛੋਟੇ ਹੁੰਦੇ ਤੋਂ ਹੀ ਮੈਨੂੰ ਘੋੜਸਵਾਰੀ ਕਰਨ ਦਾ ਸ਼ੌਕ ਸੀ। ਛੋਟੇ ਹੁੰਦੇ ਇੱਕ ਵਾਰੀ ਮੈਂ ਸਵਾਰੀ ਕਰਦਾ ਗਿਰ ਗਿਆ ਸੀ, ਜਿਸ ਕਰਕੇ ਉਸ ਤੋਂ ਬਾਅਦ ਮੈਨੂੰ ਮੇਰੇ ਮਾਂ-ਪਿਓ ਘੋੜੇ 'ਤੇ ਚੜ੍ਹਨ ਨਹੀਂ ਦਿੰਦੇ ਸੀ ਤੇ ਦੂਰ ਰੱਖਦੇ ਸੀ। ਪਰ ਜਦੋਂ ਦਾ ਮੈਂ ਇੱਥੇ ਆਇਆ ਹਾਂ, ਘੋੜੇ ਨੂੰ ਵੇਖ ਕੇ ਮੇਰਾ ਸ਼ੌਕ ਫੇਰ ਦੁਬਾਰਾ ਤਾਜ਼ਾ ਹੋ ਗਿਆ। ਮੈਂ ਸਵਾਰੀ ਕਰਨਾ ਭੁੱਲ ਗਿਆ ਸੀ, ਇਸ ਲਈ ਉਸ ਨੂੰ ਸਮਝਣ ਲਈ ਕਿ ਘੋੜੇ ਨੂੰ ਕਿੱਦਾਂ ਸਮਝਾਈਦਾ ਹੈ, ਵੀਡੀਓ ਵੇਖਦਾ ਸੀ ਕਿ ਉਸ ਦੀ ਸਵਾਰੀ ਕਿੱਦਾਂ ਕਰਦੇ ਨੇ। ਉਹਨਾਂ ਸਭ ਤਰੀਕਿਆਂ ਨੂੰ ਸਮਝ ਰਿਹਾ ਸੀ। ਉਸ ਦੇ ਮੂੰਹ ਤੋਂ ਇਹ ਗੱਲਾਂ ਸੁਣ ਕੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਤੇ ਮੈਨੂੰ ਆਪਣੇ ਆਪ 'ਤੇ ਸ਼ਰਮ ਆ ਰਹੀ ਸੀ ਕਿ ਮੈਂ ਉਸ ਬਾਰੇ ਕਿੰਨਾ ਗਲਤ ਸਮਝ ਰਹੀ ਸੀ, ਜਦੋਂ ਕਿ ਉਹ ਬਹੁਤ ਚੰਗਾ ਮੁੰਡਾ ਸੀ। ਉਸ ਨੂੰ ਵੀ ਮੇਰੇ ਵਾਂਗ ਜਾਨਵਰਾਂ ਨਾਲ ਬਹੁਤ ਪਿਆਰ ਸੀ ਅਤੇ ਮੈਂ ਉਸ ਨੂੰ ਗਲਤ ਸਮਝ ਲਿਆ ਸੀ। ਜੇ ਇੱਕ ਵਾਰੀ ਮੈਂ ਉਸ ਬਾਰੇ ਗੱਲ ਕਰਦੀ ਤਾਂ ਸ਼ਾਇਦ ਸੱਚ ਸਾਹਮਣੇ ਆ ਜਾਂਦਾ। ਫਿਰ ਅਸੀਂ ਦੋਨਾਂ ਨੇ ਗੱਲਾਂ ਕੀਤੀਆਂ ਤੇ ਇੰਨੇ ਵਿੱਚ ਹੀ ਮੈਨੂੰ ਘਰ ਦੀ ਘੰਟੀ ਸੁਣਾਈ ਦਿੱਤੀ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ, ਸਾਹਮਣੇ ਮੇਰਾ ਘਰ ਵਾਲਾ ਸੀ। ਮੈਂ ਉਹਨਾਂ ਦੇ ਗਲ ਲੱਗ ਗਈ। ਮੈਂ ਉਸ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਉਹਨਾਂ ਨੇ ਵੀ ਮੈਨੂੰ ਆਪਣੇ ਗਲ ਨਾਲ ਲਾ ਲਿਆ। ਮੈਂ ਬਹੁਤ ਖੁਸ਼ ਸੀ, ਪਰ ਇੱਕ ਗੱਲ ਦਾ ਦੁੱਖ ਸੀ ਕਿ ਮੈਂ ਰਾਜ ਨੂੰ ਬਹੁਤ ਗਲਤ ਸਮਝਿਆ ਸੀ। ਮੈਂ ਉਸ ਉੱਤੇ ਸ਼ੱਕ ਕੀਤਾ ਸੀ। ਇਸ ਲਈ ਤੁਹਾਨੂੰ ਸਭ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜ਼ਿੰਦਗੀ ਵਿੱਚ ਕਦੇ ਵੀ ਬਿਨਾਂ ਸੋਚੇ ਸਮਝੇ ਕਿਸੇ ਬਾਰੇ ਆਪਣੇ ਵਿਚਾਰ ਨਾ ਬਣਾਓ।
ਕਿਉਂਕਿ ਗਲਤਫਹਿਮੀ ਕਿਸੇ ਨੂੰ ਵੀ ਹੋ ਸਕਦੀ ਹੈ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।